ਕਿਵੇਂ ਹੈਗਾ ਬੱਚੇ ਕਿਵੇਂ
ਧੌਣ ਹਿਲਾ ਦੇ
ਗਰਮੀ ਦਾ ਤਾਪਮਾਨ ਲਗਾਤਾਰ ਵੱਧ ਰਿਹਾ ਹੈਗਾ, ਚੁਤਾਲੀ ਡਿਗਰੀ ਤੱਕ ਫਿਰੋਜ਼ਪੁਰ ਦਾ ਤਾਪਮਾਨ ਪਹੁੰਚ ਚੁੱਕਾ ਹੋਇਆ ਹੈ। ਤਾਂ ਗਰਮੀ ਵਧਣ ਦੇ ਕਰਕੇ ਲੋਕ ਜਿਹੜੇ ਜਾਂਦੇ ਹੈਗੇ ਕੰਮਕਾਜ ਨੂੰ, ਉਹ ਪਰੇਸ਼ਾਨ ਹੁੰਦੇ ਨੇ। ਮੋਟਰਸਾਈਕਲ ਤੇ ਜਾਂਦੇ ਆ ਤਾਂ ਮੂੰਹ ਢੱਕ ਕੇ, ਸਿਰ ਢੱਕ ਕੇ ਜਾਂ ਪਰਨਾ ਗਿੱਲਾ ਕਰਦੇ ਆ, ਜੂਸ ਪੀਂਦੇ ਹੈਗੇ ਨੇ ਜਾਂ ਸ਼ਰਦਾਈ ਠੰਡੀ ਉਹ ਪੀਂਦੇ ਹੈਗੇ ਨੇ। ਤਾਂ ਫਿਰੋਜ਼ਪੁਰ ਦੇ ਵਿੱਚ ਮੌਜੂਦ ਆ, ਪਹਿਲੇ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਗਰਮੀ ਕਿੰਨੀ ਵਧੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਸੜਕ ਦੇ ਉੱਪਰ ਚੱਲ ਰਹੇ ਹੈਗੇ ਆ ਤਾਂ ਆਪਣੇ ਆਪ ਨੂੰ ਪੂਰਾ ਢੱਕ ਕੇ ਜਿਹੜਾ ਉਹ ਚੱਲ ਰਹੇ ਹੈਗੇ ਨੇ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫਿਰੋਜ਼ਪੁਰ ਦੀਆਂ। ਫਿਰੋਜ਼ਪੁਰ ਮੋਗਾ ਰੋਡ ਦੇ ਉੱਪਰ ਅਸੀਂ ਮੌਜੂਦ ਹੈਗੇ ਆ। ਫਿਰੋਜ਼ਪੁਰ ਜਿੱਥੇ ਡਿਪਟੀ ਕਮਿਸ਼ਨਰ ਦਫ਼ਤਰ ਹੈਗਾ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਹੈਗਾ, ਉੱਥੇ ਅਸੀਂ ਬਾਹਰ ਮੌਜੂਦ ਹੈਗੇ ਆ। ਤਾਂ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਫਿਰੋਜ਼ਪੁਰ ਦੇ ਵਿੱਚ ਜਿਹੜੀ ਗਰਮੀ ਤੋਂ ਬਚਣ ਦੇ ਲਈ ਠੰਡੀ ਸ਼ਰਦਾਈ ਜਿਹੜੀ ਹੈ ਉਹ ਬਣਾਈ ਜਾ ਰਹੀ ਹੈਗੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਬਦਾਮ, ਮਗਜ ਤੁਸੀਂ ਦੇਖ ਸਕਦੇ ਹੋ, ਇਲਾਇਚੀ, ਸੌਂਫ, ਜਵੈਨ ਤੇ ਸਾਰੀ ਜਿਹੜੀ ਹੈ ਉਹ ਇਸ ਦੇ ਨਾਲ ਬਣ ਰਿਹਾ ਹੈਗਾ।
ਸੌਂਫ, ਜਵੈਣ,
ਗੱਲਬਾਤ ਵੀ ਕਰਾਂਗੇ। ਕੀ ਨਾਮ ਹੈ ਜੀ?
ਅਰਸ਼ਦੀਪ ਸਿੰਘ ਜੀ।
ਅਰਸ਼ਦੀਪ ਜੀ, ਬਣਾ ਰਹੇ ਹੈਗੇ ਹੋ ਸ਼ਰਦਾਈ, ਠੰਡੀ ਹੁੰਦੀ ਹੈ, ਇਹ ਕਿਵੇਂ ਬਣਦੀ ਹੈਗੀ ਹੈ?
ਸ਼ਰਦਾਈ ਜੀ ਇਹਦੀ ਤਸੀਰ ਠੰਡੀ ਹੁੰਦੀ ਹੈ। ਡਰਾਈ ਫਰੂਟ ਆਪਾਂ ਵੇਖਦੇ ਹਾਂ ਆਮ ਹੀ, ਤਾਂ ਆਮ ਹੀ ਭਲਵਾਨ ਜਾਂ ਜਿਹੜੇ ਬੰਦੇ ਮਿਹਨਤ ਕਰਦੇ ਆ ਜਾਂ ਆਪਣੇ ਸਰੀਰ ਦਾ ਧਿਆਨ ਰੱਖਦੇ, ਉਹ ਆਮ ਹੀ ਯੂਜ਼ ਕਰਦੇ ਆ। ਅਤੇ ਇੱਦਾਂ ਹੀ ਨਿਹੰਗ ਸਿੰਘ ਵੀ ਪਹਿਲਾਂ ਤੋਂ ਪੁਰਾਤਨ ਮਰਿਆਦਾ ਅਨੁਸਾਰ ਇਹ ਚੀਜ਼ਾਂ ਵਰਤਦੇ ਆ ਰਹੇ ਆ। ਆਪਾਂ ਵੀ ਹਾਲੇ ਤੱਕ ਵੀ ਦਲਾਂ ਪੰਥਾਂ 'ਚ ਸਾਰੇ ਵਰਤਦੇ ਆ ਰਹੇ ਆ। ਸਗੋਂ ਪਹਿਲਾਂ ਘਰਾਂ 'ਚ ਪਹਿਲੇ ਜ਼ਮਾਨੇ 'ਚ ਸਾਰੇ ਬੰਨੇ ਵਰਤਦੇ ਸੀ, ਬਾਅਦ ਕੋੜੇ ਥੋੜ੍ਹੇ ਦੌਰ ਜਿਵੇਂ ਜਿਵੇਂ ਲੋਕੀ ਮਾਡਰਨ ਹੁੰਦੇ ਗਏ, ਲੋਕੀ ਕੋਕ ਕੋਲਡ ਡਰਿੰਕਾਂ ਪਿੱਛੇ ਲੱਗ ਗਏ। ਇਹ ਚੀਜ਼ਾਂ ਆਪਣੇ ਸਰੀਰ ਲਈ ਨੁਕਸਾਨਦਾਇਕ ਆ। ਇਹ ਚੀਜ਼ ਹੀ ਆਪਾਂ ਮੰਨ ਕੇ ਚਲੋ ਫਾਇਦਾ ਨਹੀਂ ਕਰ ਰਹੀ, ਪਰ ਨੁਕਸਾਨ ਵੀ ਤਾਂ ਨਹੀਂ ਨਾ ਕਰ ਰਹੀ ਕੋਈ।
ਹੂੰ
ਫਾਇਦਾ ਤਾਂ ਕਰੂ ਕਰੂਗੀ। ਹੁਣ ਕੋਈ ਵੀ ਚੀਜ਼ ਆਪਾਂ ਖਾਂਦੇ, ਬੰਦਾ ਰੋਟੀ ਖਾਂਦਾ, ਉਹਦਾ ਕੋਈ ਨਾ ਕੋਈ ਤਾਂ ਆਪਾਂ ਨੂੰ ਆਸਰਾ ਹੁੰਦਾ ਹੀ ਆ ਨਾ।
ਹੂੰ
ਹੁਣ ਆਪਾਂ ਆਪ ਸਿਆਣੇ ਆਏ, ਜੇ ਕੋਈ ਡਰਾਈ ਫਰੂਟ ਅੰਦਰ ਜਾਊਗਾ ਤਾਂ ਉਹ ਅਸਰ ਵੀ ਦਿਖਾਊਗਾ ਹੀ।
ਇਹ ਕੀ ਕੀ ਇਹਦੇ ਵਿੱਚ ਪਾਇਆ ਔਰ ਕੀ ਬਣ ਰਿਹਾ?
ਬਾਬਾ ਜੀ, ਇਹਦੇ ਵਿੱਚ ਪੈਂਦੀ ਖਸਖਾਸ, ਛੋਟੀਆਂ ਲਾਚੀਆਂ, ਕਾਲੀਆਂ ਮਿਰਚਾਂ, ਸੌਂਫ, ਕਾਜੂ, ਮਗਜ, ਬਦਾਮ।
ਹੂੰ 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 ਤਾਂ ਇਹ ਕਿੰਨੇ ਦਾ ਗਲਾਸ ਜਿਹੜਾ ਤੁਸੀਂ ਦਿੰਦੇ ਹੈਗੇ ਹੋ?
ਹਾਂਜੀ ਹਾਂਜੀ। ਪੰਜਾਹ ਰੁਪਏ ਦੇ ਜੀ।
ਪੰਜਾਹ ਰੁਪਏ ਦਾ।
ਹਾਂਜੀ ਹਾਂਜੀ।
ਤਾਂ ਗਰਮੀ ਤੋਂ ਰਾਹਤ ਮਿਲਦੀ ਹੈਗੀ ਹੈ।
ਹਾਂਜੀ ਹਾਂਜੀ।
ਹੂੰ ਤਾਂ ਇਹ ਇਹ ਜਿਹੜਾ ਇਹਦੇ ਇਹਦੇ ਨਾਲ ਬੜੀ ਮਿਹਨਤ ਲੱਗਦੀ ਹੈਗੀ ਹੈ, ਬੜਾ ਜ਼ੋਰ ਲੱਗਦਾ ਹੋਊਗਾ ਇਹਦੇ ਨਾਲ।
ਹਾਂਜੀ ਹਾਂਜੀ, ਫਿਰ ਜ਼ੋਰ ਤਾਂ ਲੱਗਣਾ ਹੀ ਹੈਗਾ ਵਾ। ਹੁਣ ਜੇ ਰਗੜਾਂਗੇ ਫੇਰ ਹੀ। ਵੇਖੋ ਜੀ, ਇਹ ਚੀਜ਼ਾਂ 'ਚੋਂ ਆਪਾਂ ਦੁੱਧ ਕੱਢਣਾ ਵਾ ਜੀ। ਹੁਣ ਆਪਾਂ ਆਪ ਦੁੱਧ ਨੂੰ ਰਗੜ ਕੇ ਮੱਖਣ ਕੱਢਦੇ ਆ, ਉਹਦੇ ਤੇ ਮਿਹਨਤ ਲੱਗਦੀ ਆ, ਤੇ ਇਹ ਤਾਂ ਫੇਰ ਸੁੱਕੀਆਂ ਚੀਜ਼ਾਂ 'ਚੋਂ ਦੁੱਧ ਕੱਢਣਾ ਵਾ ਜੀ।
ਹਾਂਜੀ ਹਾਂਜੀ।
ਤਾਂ ਬਿਲਕੁਲ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਜੂ, ਬਦਾਮ, ਮਗਜ, ਇਲਾਇਚੀ, ਸੌਂਫ ਤਾਂ ਇਹ ਹੈਗਾ ਤੇ ਨਾਲ ਬਣਾਈ ਜਾ ਰਹੀ ਹੈਗੀ ਆ ਗਰਮੀ ਤੋਂ ਬਚਣ ਦੇ ਲਈ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਫਿਰੋਜ਼ਪੁਰ ਦੀ ਦਿਖਾ ਰਹੇ ਹੈਗੇ ਆ। ਔਰ ਫਿਰੋਜ਼ਪੁਰ ਦੇ ਵਿੱਚ ਇਸ ਦੇ ਨਾਲ ਕਿਹਾ ਜਾਂਦਾ ਕਿ ਤਾਕਤ ਜਿਹੜੀ ਆ ਉਹ ਵੱਧਦੀ ਹੈਗੀ ਆ ਔਰ ਵਧੀਆ ਹੈਗੀ ਆ ਚੀਜ਼। ਸਾਡੇ ਨਾਲ ਇੱਥੇ ਮੌਜੂਦ ਵੀ ਹੈਗੇ ਆ। ਸਰ, ਇਹ ਸਰੀਰ ਦੇ ਵਾਸਤੇ ਵੀ ਵਧੀਆ, ਠੰਡੀ ਹੁੰਦੀ ਹੈ,
ਹਾਂਜੀ ਹਾਂਜੀ, ਬਹੁਤ ਠੰਡੀ ਹੁੰਦੀ ਹੈ ਜੀ, ਬੜੀ ਵਧੀਆ ਹੁੰਦੀ ਹੈ।
ਤਾਂ ਇਹ ਪੀਣੀ ਚਾਹੀਦੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਬੜਾ ਜ਼ੋਰ ਵੀ ਲੱਗਦਾ ਬਣਾਉਣ ਲੱਗਿਆ।
ਹਾਂਜੀ ਹਾਂਜੀ ਹਾਂਜੀ, ਪੂਰੀ ਮਿਹਨਤ ਨਾਲ ਬਣਦੀ ਹੈ।
ਹਾਂ, ਤਾਂ ਬਿਲਕੁਲ ਪੂਰੀ ਮਿਹਨਤ ਲੱਗਦੀ ਹੈਗੀ ਆ।
ਹੂੰ ਹੂੰ।
ਤਾਂ ਹੋਰ ਗੱਲਬਾਤ ਕਰਦੇ ਆ। ਬਾਬਾ ਜੀ, ਕਦੋਂ ਤੋਂ ਇੱਥੇ ਲਾਣਾ ਜਿਹੜਾ ਸ਼ੁਰੂ ਕੀਤਾ ਹੈਗਾ?
ਇਹਦੇ ਤੇ ਦੋ ਦਿਨ ਹੀ ਹੋਏ ਆ ਜੀ ਇੱਥੇ ਤਾਂ ਲਾਉਣੇ ਸ਼ੁਰੂ ਕੀਤੇ।
ਅੱਛਾ, ਦੋ ਦਿਨ ਹੀ ਹੋਏ ਆ।
ਹਾਂਜੀ ਮਹਾਰਾਜ।
ਤਾਂ ਲੋਕ ਫਿਰ ਆ ਰਹੇ ਆ।
ਹਾਂਜੀ ਹਾਂਜੀ, ਬਹੁਤ ਵਧੀਆ ਰਿਸਪੌਂਸ ਆ ਲੋਕਾਂ ਦਾ।
ਹਾਂ, ਤਾਂ ਮੰਨਦੇ ਹੋ ਕਿ ਕਾਜੂ, ਬਦਾਮ ਇਹਨਾਂ ਚੀਜ਼ਾਂ ਦੇ ਨਾਲ ਸਿਹਤ ਬਣਦੀ ਹੈਗੀ ਆ ਔਰ ਵਧੀਆ ਚੀਜ਼ ਹੈ?
ਹਾਂਜੀ ਹਾਂਜੀ, ਬਹੁਤ ਵਧੀਆ। ਬਾਕੀ ਆ ਜਿਹੜੀਆਂ ਚੀਜ਼ਾਂ ਪੁਰਾਤਨ ਮਰਜ਼ਾਦਾ ਦੇ ਅਨੁਸਾਰ ਅਸੀਂ ਤਿਆਰ ਕਰ ਰਹੇ ਹਾਂ, ਇਹਦੇ ਵਿੱਚ ਨਿੰਮ ਦਾ ਡੰਡਾ ਜਿਹੜਾ, ਪੱਥਰ ਦਾ ਜਿਹੜਾ ਕੁੰਡਾ ਹੈ, ਉਹਦੇ ਮੁਤਾਬਕ ਅਸੀਂ ਮਤਲਬ ਸਾਰੀ ਡਰਾਈ ਫਰੂਟਾਂ ਦਾ ਸੱਦ ਕੱਢ ਕੇ ਸਿੱਖ ਸੰਗਤ ਨੂੰ ਪਿਆਉਂਦੇ ਹਾਂ।
ਕਿੰਨੀ ਦੇਰ ਲੱਗ ਜਾਂਦੀ ਹੈਗੀ ਹੈ ਇੱਕ ਟਾਈਮ ਬਣਾਉਣ?
ਇਹ ਅੱਧੇ ਤੋਂ ਪੌਣਾ ਘੰਟਾ ਲੱਗ ਜਾਂਦਾ ਜੀ।
ਘੰਟਾ ਲੱਗ ਜਾਂਦਾ ਹੈਗਾ।
ਹਾਂਜੀ ਹਾਂਜੀ ਮਹਾਰਾਜ।
ਤਾਂ ਬੜਾ ਜ਼ੋਰ ਲੱਗਦਾ ਹੈਗਾ, ਇੱਕ ਘੰਟਾ ਲੱਗ ਜਾਂਦਾ ਹੈ। ਤਾਂ ਗਰਮੀ ਵੀ ਕਾਫੀ ਹੈਗੀ ਆ, ਤਾਂ ਗਰਮੀ ਦੇ ਵਿੱਚ ਲੋਕ ਆਪਣਾ ਬਚਾਅ ਕਰਨ ਦੇ ਲਈ ਜਿਹੜਾ ਇਹ ਪੀ ਰਹੇ ਹੈਗੇ ਨੇ। ਔਰ ਵਧੀਆ ਗੱਲ ਇਹ ਹੈਗੀ ਹੈ ਕਿ ਇੱਕ ਤਾਂ ਜਿਹੜੀ ਗਰਮੀ ਤੋਂ, ਕਿਉਂਕਿ ਇਹਦੀ ਤਸੀਰ ਜਿਹੜੀ ਆ ਉਹ ਕਹਿੰਦੇ ਠੰਡੀ ਹੁੰਦੀ ਹੈ, ਤਾਂ।